ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Charanjit Kitchen ਦੇ ਵਿੱਚ। ਅੱਜ ਆਪਾਂ ਚਿੱਬੜਾਂ ਦੀ ਚਟਣੀ ਬਣਾਵਾਂਗੇ। ਇਹ ਚਿੱਬੜ ਨੇ ਜਿਹੜੇ ਬਹੁਤ ਘੱਟ ਸ਼ਹਿਰਾਂ ਦੇ ਵਿੱਚ ਮਿਲਦੇ ਨੇ ਦੇਖਣ ਨੂੰ, ਤੇ ਇਹ ਤਕਰੀਬਨ ਤੋਂ ਤਕਰੀਬਨ ਪਿੰਡਾਂ ਦੇ ਵਿੱਚ ਹੀ ਮਿਲਦੇ ਨੇ। ਇਹੋ ਜਿਹੀਆਂ ਵਧੀਆ ਚੀਜ਼ਾਂ ਪਿੰਡਾਂ 'ਚੋਂ ਹੀ ਮਿਲਦੀਆਂ ਨੇ। ਤੇ ਇਹਦੀ ਹੁਣ ਆਪਾਂ ਪਤਲੀ ਪਤਲੀ ਛਿਲਕਾ ਉਤਾਰ ਲਾਂਗੇ ਇਹਦਾ। ਟੇਸਟੀ ਬਹੁਤ ਬਣਦੀ ਹੈ ਚਟਣੀ। ਜ਼ਰੂਰ ਕਿਤੇ ਤੁਹਾਨੂੰ ਮਿਲਣ ਦਿਖਣ ਤਾਂ ਜ਼ਰੂਰ ਇਹਨਾਂ ਨੂੰ ਖਰੀਦ ਕੇ ਇਹਨਾਂ ਦੀ ਚਟਣੀ ਬਣਾ ਕੇ ਖਾਓ, ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਇਹ ਕੌੜੇ ਵੀ ਹੁੰਦੇ ਆ ਤੇ ਥੋੜ੍ਹੇ ਮਿੱਠੇ ਜਿਹੇ ਵੀ ਹੁੰਦੇ ਨੇ। ਆਪਾਂ ਖਾ ਕੇ ਟੇਸਟ ਕਰਕੇ ਦੇਖਦੇ ਹਾਂ। ਤੇ ਇਹ ਕੌੜੇ ਨਹੀਂ ਨਿਕਲੇ, ਇਹਨਾਂ ਚੋਂ ਇੱਕ ਵੀ ਚਿੱਬੜ ਕੌੜਾ ਨਹੀਂ ਨਿਕਲਿਆ, ਸਾਰੇ ਹੀ ਠੀਕ ਸੀਗੇ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ। ਇਹਦੇ ਵਿੱਚ ਬਰੀਕ ਜਿਹੇ ਬੀਜ ਹੁੰਦੇ ਨੇ, ਕਈ ਤਾਂ ਬੀਜ ਕੱਢ ਕੇ ਬਣਾਉਂਦੇ ਨੇ, ਆਪਾਂ ਸਣੇ ਬੀਜ ਹੀ ਬਣਾਵਾਂਗੇ। 3 ਤੋਂ 4 ਚਿੱਬੜ ਲੈ ਕੇ ਇਹਨਾਂ ਨੂੰ ਛਿੱਲ ਕੇ ਤੇ ਕੱਟ ਲਾਂਗੇ। ਤੇ ਇਹਦੇ ਵਿੱਚ ਆਪਾਂ 3-4 ਹਰੀਆਂ ਮਿਰਚਾਂ ਪਾਵਾਂਗੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਪੁਦੀਨਾ ਜਾਂ ਪਿਆਜ਼ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਅੱਜ ਸਿਰਫ ਚਿੱਬੜ, ਨਮਕ ਤੇ ਹਰੀ ਮਿਰਚ ਪਾ ਕੇ ਹੀ ਚਟਣੀ ਬਣਾਈ ਹੈ ਤੇ ਉਹੀ ਇੰਨੀ ਸਵਾਦ ਬਣੀ ਸੀਗੀ। ਹਰੀਆਂ ਮਿਰਚਾਂ ਲਵਾਂਗੇ, ਇਹਨਾਂ ਨੂੰ ਵੀ ਕੱਟ ਲਾਂਗੇ। ਇਹ ਕੁੰਡੇ 'ਚ ਵੀ ਬਹੁਤ ਟੇਸਟੀ ਬਣਦੀ ਚਟਣੀ, ਪਰ ਅੱਜ ਆਪਾਂ ਇੱਥੇ ਮਿਕਸੀ ਦੇ ਜਾਰ ਵਿੱਚ ਹੀ ਬਣਾ ਰਹੇ ਹਾਂ। ਤੁਸੀਂ ਦੇਖ ਰਹੇ ਹੋ Charanjit Kitchen Instagram, YouTube ਤੇ ਫੇਸਬੁੱਕ ਤੇ ਪੇਜ ਤੋਂ, ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ ਵੀਡੀਓ, ਤੁਸੀਂ ਟਰਾਈ ਕਰਦੇ ਹੋ recipe ਕਿ ਨਹੀਂ। ਆਪਾਂ ਚਿੱਬੜ, ਹਰੀ ਮਿਰਚ ਤੇ ਨਮਕ ਇਹਦੇ ਵਿੱਚ ਜਾਰ 'ਚ ਪਾ ਲਿਆ। ਹੁਣ ਇਹਨੂੰ ਆਪਾਂ ਪੀਸ ਲਵਾਂਗੇ। ਚਟਨੀ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਜ਼ਰੂਰ ਘਰ ਦੇ ਵਿੱਚ ਟਰਾਈ ਕਰਨਾ। ਜੇ ਤੁਹਾਨੂੰ ਕਿਤੋਂ ਚਿੱਬੜ ਮਿਲਣ ਤਾਂ ਬਣਾ ਕੇ ਜ਼ਰੂਰ ਦੇਖਣਾ। ਇਸੇ ਤਰ੍ਹਾਂ ਦੀਆਂ ਆਸਾਨ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਨਵੀਂ recipe ਲੈ ਕੇ। ਧੰਨਵਾਦ ਜੀ।